ਅਗਲੇ ਹਫ਼ਤੇ ਜਿਹੜਾ ਆਪਾਂ ਨੂੰ ਟੂਰ ਮਿਲਿਆ, ਉਹ ਹੈਗਾ ਜੀ ਰੂਟ ਨੰਬਰ 33 ਤੇ ਉਹਦੀ ਛੁੱਟੀ ਹੁੰਦੀ ਆ ਸੋਮਵਾਰ ਦੀ। ਜਾਂ ਤੁਸੀਂ ਜਰਮਨ ਕਿਵੇਂ ਆਏ, ਤੁਹਾਨੂੰ ਕੰਪਨੀ ਨੇ ਸਪਾਂਸਰ ਕੀਤਾ ਜਾਂ ਫਿਰ ਤੁਹਾਨੂੰ ਲੈਂਗੁਏਜ ਕਰਨੀ ਪਈ ਇੱਥੇ ਆਉਣ ਲਈ। ਮੈਂ ਟਰੱਕ ਦਾ ਲਾਇਸੈਂਸ ਆਪਣਾ ਚੇਂਜ ਕਰਵਾ ਲਿਆ ਸੀਗਾ ਇੱਥੇ, ਜਿਹੜਾ ਮੈਨੂੰ ਯੂਕੇ 'ਚ ਮਿਲਿਆ ਸੀ, ਉਹ ਮੈਂ ਇੱਥੇ ਚੇਂਜ ਕਰਵਾ ਲਿਆ, ਉਹ ਬਹੁਤ ਈਜ਼ੀਲੀ ਚੇਂਜ ਹੋ ਗਿਆ ਸੀਗਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਜੀ ਆਪਣਾ ਟੂਰ ਦਾ ਆਖਰੀ ਦਿਨ ਤੇ ਇਸ ਹਫ਼ਤੇ ਆਪਣੀ ਛੁੱਟੀ ਹੈਗੀ ਆ ਸ਼ਨੀਵਾਰ ਤੇ ਐਤਵਾਰ ਦੀ। ਤੇ ਅਗਲੇ ਹਫ਼ਤੇ ਜਿਹੜਾ ਆਪਾਂ ਨੂੰ ਟੂਰ ਮਿਲਿਆ, ਉਹ ਹੈਗਾ ਜੀ ਰੂਟ ਨੰਬਰ 33 ਤੇ ਉਹਦੀ ਛੁੱਟੀ ਹੁੰਦੀ ਆ ਸੋਮਵਾਰ ਦੀ। ਸੋ ਆਪਾਂ ਨੂੰ ਹੁਣ ਲਗਾਤਾਰ ਸ਼ਨੀਵਾਰ ਤੋਂ ਸੋਮਵਾਰ ਤੱਕ ਤਿੰਨ ਛੁੱਟੀਆਂ ਆ ਗਈਆਂ। ਸੋ ਇਸ ਵਲੌਗ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਮੈਨੂੰ ਕਾਫੀ ਕਮੈਂਟ ਆ ਰਹੇ ਨੇ ਕਿ ਤੁਹਾਡੇ ਕੋਲ ਨੈਸ਼ਨੈਲਿਟੀ ਆ ਇੱਥੇ ਦੀ, ਜਾਂ ਤੁਸੀਂ ਜਰਮਨ ਕਿਵੇਂ ਆਏ, ਤੁਹਾਨੂੰ ਕੰਪਨੀ ਨੇ ਸਪਾਂਸਰ ਕੀਤਾ ਜਾਂ ਫਿਰ ਤੁਹਾਨੂੰ ਲੈਂਗੁਏਜ ਕਰਨੀ ਪਈ ਇੱਥੇ ਆਉਣ ਲਈ। ਸੋ ਇਹ ਵਲੌਗ ਦੇ ਵਿੱਚ ਆਪਾਂ ਇਹ ਸਾਰੀ ਗੱਲਾਂ ਬਾਤਾਂ ਕਰਾਂਗੇ ਤੇ ਵੀਡੀਓ ਨੂੰ ਆਪਾਂ ਕਰਦੇ ਹਾਂ ਹੁਣ ਸਟਾਰਟ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਜੀ, ਮੇਰੀ ਮੈਰਿਜ 2016 ਵਿੱਚ ਹੋਈ ਸੀ ਤੇ ਮੇਰੀ ਵਾਈਫ ਸਪੇਨ ਤੋਂ ਆ। ਤੇ ਮੈਂ 2017 ਦੇ ਵਿੱਚ ਪਹਿਲਾਂ ਮੈਂ ਸਪੇਨ ਆਇਆ ਸੀ ਤੇ ਆਉਂਦੇ ਸਾਰ ਮੈਨੂੰ 3 ਸਾਲ ਦੀ ਰੈਜ਼ੀਡੈਂਸੀ ਮਿਲ ਗਈ ਸੀ ਉੱਥੇ ਸਪੇਨ ਦੀ। ਤੇ ਮੈਂ ਆਪਣਾ ਪਹਿਲਾ ਜਿਹੜਾ ਯੂਰਪੀਅਨ ਲਾਇਸੈਂਸ ਗੱਡੀ ਦਾ ਮੈਂ ਆਪਣਾ ਸਪੇਨ 'ਚ ਹੀ ਕੱਢਿਆ ਸੀਗਾ। ਤੇ ਉੱਥੇ ਫਿਰ ਮੈਂ 3 ਸਾਲ ਮੈਂ ਸਪੇਨ ਦੇ ਵਿੱਚ ਰਿਹਾ, ਉੱਥੇ ਕੰਮ ਕੀਤਾ ਮੈਂ। ਮੈਨੂੰ ਫੋਰਕਲਿਫਟ ਦਾ ਕੰਮ ਮਿਲ ਗਿਆ ਸੀਗਾ। ਬਾਰਸਲੋਨਾ ਦੇ ਨੇੜੇ ਸ਼ਹਿਰ ਹੈ ਇੱਕ ਵਿਕ, ਤੇ ਮੈਂ ਉੱਥੇ ਰਹਿੰਦਾ ਸੀਗਾ। ਉੱਥੇ ਕਾਫੀ ਫਰਮਾਂ ਹੈਗੀਆਂ ਨੇ ਤੇ ਉੱਥੇ ਕੰਮ ਈਜ਼ੀਲੀ ਮਿਲ ਜਾਂਦਾ ਸੀਗਾ। ਪਰ ਹੁਣ ਅੱਜ ਦੇ ਟਾਈਮ ਦੇ ਵਿੱਚ ਉਹ ਸ਼ਹਿਰ ਦੇ ਵਿੱਚ ਪੰਜਾਬੀ ਬਹੁਤ ਆ ਗਏ ਨੇ, ਸੋ ਕੰਮ ਦੇ ਹਾਲਾਤ ਵੀ ਹੁਣ ਕੁਛ ਐਦਾਂ ਦੇ ਹੀ ਨੇ ਵੀ ਕੰਮ ਕਿਤੇ ਮਿਲਦਾ, ਕਿਤੇ ਨਹੀਂ ਮਿਲਦਾ। ਪਰ ਮੇਰਾ ਕੰਮ ਬਹੁਤ ਜ਼ਿਆਦਾ ਵਧੀਆ ਸੀਗਾ ਤੇ ਮੈਂ ਤੇ ਮੇਰੀ ਵਾਈਫ ਅਸੀਂ ਦੋਵੇਂ ਕੰਮ ਕਰਦੇ ਸੀ ਤੇ 2018 ਦੇ ਵਿੱਚ ਅਸੀਂ ਆਪਣਾ ਪਹਿਲਾ ਘਰ ਲਿੱਤਾ ਸੀਗਾ ਸਪੇਨ ਦੇ ਵਿੱਚ। ਜਿਸ ਟਾਈਮ ਮੇਰੇ ਇਨ-ਲਾਜ਼ ਆਏ ਸੀਗੇ ਇਹ ਸ਼ਹਿਰ ਦੇ ਵਿੱਚ, ਤੇ ਉਦੋਂ ਤਾਂ ਉੱਥੇ ਕੋਈ ਟਾਵਾਂ ਟਾਵਾਂ ਹੀ ਪੰਜਾਬੀ ਦੀਂਹਦਾ ਹੁੰਦਾ ਸੀਗਾ, ਉਹ ਦੱਸਦੇ ਹੁੰਦੇ ਨੇ। ਤੇ ਪਰ ਹੁਣ ਅੱਜ ਦੇ ਟਾਈਮ ਦੇ ਵਿੱਚ ਉੱਥੇ ਤੁਸੀਂ ਉਹ ਸ਼ਹਿਰ ਦੇ ਵਿੱਚ ਜਾਓਗੇ ਵਿਕ ਦੇ ਵਿੱਚ, ਤਾਂ ਉੱਥੇ ਹਰੇਕ ਪਾਸੇ ਹੀ ਤੁਹਾਨੂੰ ਆਪਣੇ ਬੰਦੇ ਦੇਖਣ ਨੂੰ ਮਿਲਣਗੇ। ਸੋ ਦੋਸਤੋ, ਕੰਮ ਅੱਜ ਜ਼ਿਆਦਾ ਬਿਜ਼ੀ ਸੀਗਾ ਤੇ ਟਾਈਮ ਲੱਗਿਆ ਨਹੀਂ ਵੀਡੀਓ ਨੂੰ ਕੰਪਲੀਟ ਕਰਨ ਦਾ। ਤੇ ਹੁਣ ਆਪਾਂ ਆ ਗਏ ਆ ਘਰੇ ਤੇ ਵੀਡੀਓ ਨੂੰ ਕਰਦੇ ਆ ਕੰਟੀਨਿਊ। ਤੇ ਸਪੇਨ ਦੀ ਆਪਾਂ ਗੱਲ ਕਰਦੇ ਪਏ ਸੀਗੇ, ਉੱਥੇ ਹੁਣ ਇਸ ਟਾਈਮ ਪੰਜਾਬੀ ਬਹੁਤ ਜ਼ਿਆਦਾ ਆ ਗਏ ਨੇ। ਇੱਕ ਤਾਂ ਰੀਜ਼ਨ ਇਹ ਆ ਵੀ ਸਪੇਨ ਕੰਟਰੀ ਪੇਪਰ ਦੇ ਦਿੰਦੀ ਆ, 3 ਸਾਲਾਂ 'ਚ ਬੰਦਾ ਉੱਥੇ ਪੱਕਾ ਹੋ ਜਾਂਦਾ ਵਾ।
ਤੇ ਬਾਕੀ ਸਾਰਾ ਕੁਝ ਵਧੀਆ ਸੀ ਸਾਡੇ ਲਈ। ਸਪੇਨ ਕੰਟਰੀ ਬਹੁਤ ਵਧੀਆ ਸੀ, ਬਹੁਤ ਕੁਝ ਦਿੱਤਾ ਕੰਟਰੀ ਨੇ। ਪਰ 2019 ਦੇ ਵਿੱਚ ਫਿਰ ਅਸੀਂ ਨਿਊਜ਼ ਦੇ ਵਿੱਚ ਦੇਖ ਲਿਆ ਵੀ ਬ੍ਰੈਗਜ਼ਿਟ ਹੋ ਰਿਹਾ ਵਾ ਯੂਕੇ ਦੇ ਵਿੱਚ, ਤੇ ਅਸੀਂ ਵੀ ਡਿਸਾਈਡ ਕੀਤਾ ਵੀ ਚੱਲ ਮੂਵ ਹੁੰਨੇ। ਇੱਕ ਤਾਂ ਇੰਗਲਿਸ਼ ਕੰਟਰੀ ਸੀਗੀ ਤੇ ਦੂਜਾ ਅਸੀਂ ਸੋਚਿਆ ਵੀ ਚੱਲ ਉੱਥੇ ਵਧੀਆ ਫਿਊਚਰ ਹੋਊਗਾ। ਸੋ ਇਸ ਕਰਕੇ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਇੰਗਲੈਂਡ ਮੂਵ ਹੋ ਗਏ। ਤੇ ਇੱਥੇ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੂੰਗਾ ਵੀ ਜੇ ਤੁਸੀਂ ਕਿਸੇ ਵੀ ਯੂਰਪ ਦੀ ਕੰਟਰੀ ਤੋਂ ਯੂਕੇ ਨੂੰ ਮੂਵ ਹੋ ਰਹੇ ਹੋ ਜਾਂ ਕਿਸੇ ਹੋਰ ਕੰਟਰੀ ਵੀ ਮੂਵ ਹੋ ਰਹੇ ਹੋ, ਮੂਵ ਹੋਣ ਤੋਂ ਪਹਿਲਾਂ ਤੁਸੀਂ ਉਹ ਕੰਟਰੀ ਵਿਜ਼ਿਟ ਕਰੋ ਤੇ ਉੱਥੇ ਜਾ ਕੇ ਦੇਖੋ ਵੀ ਤੁਸੀਂ ਜਿਹੜੀ ਕੰਟਰੀ ਆਪਣੀ ਛੱਡ ਰਹੇ ਹੋ ਤੇ ਦੂਜੀ ਕੰਟਰੀ ਦੇ ਵਿੱਚ ਬੈਟਰ ਕੀ ਮਿਲੂਗਾ ਤੁਹਾਨੂੰ। ਅਸੀਂ ਇਹ ਚੀਜ਼ ਦੀ ਬਹੁਤ ਵੱਡੀ ਅਸੀਂ ਆਪਣੀ ਗਲਤੀ ਕੀਤੀ, ਅਸੀਂ ਮਤਲਬ ਵਿਜ਼ਿਟ ਨਹੀਂ ਕੀਤਾ ਹੈਗਾ। ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਮੂਵ ਕਰ ਗਏ ਤੇ ਉੱਥੇ ਜਾ ਕੇ ਅਸੀਂ ਕੰਪੇਅਰ ਕਰਨ ਲੱਗ ਗਏ ਵੀ ਯੂਰਪ ਦੇ ਵਿੱਚ ਆਹ ਚੀਜ਼ਾਂ ਸੀਗੀਆਂ ਤੇ ਯੂਕੇ ਦੇ ਵਿੱਚ ਸਾਨੂੰ ਉਹ ਚੀਜ਼ਾਂ ਨਹੀਂ ਮਿਲੀਆਂ ਹੈਗੀਆਂ। ਤੇ ਬਾਕੀ ਹਰੇਕ ਦੀ ਆਪਣੀ ਚੁਆਇਸ ਹੁੰਦੀ ਆ, ਕਿਸੇ ਨੂੰ ਉਹ ਚੀਜ਼ਾਂ ਵਧੀਆ ਵੀ ਲੱਗੀਆਂ ਹੋਣੀਆਂ ਨੇ, ਪਰ ਜਿਹੜਾ ਬੰਦਾ ਇੰਡੀਆ ਤੋਂ ਪਹਿਲੀ ਵਾਰ ਯੂਕੇ ਜਾਂਦਾ ਵਾ, ਉਹਨੂੰ ਸਾਰਾ ਕੁਝ ਵਧੀਆ ਲੱਗਦਾ ਉੱਥੇ, ਪਰ ਜਿਹੜਾ ਯੂਰਪ ਤੋਂ ਮੂਵ ਕਰਦਾ, ਉਹ ਤਾਂ ਕੰਪੈਰੀਜ਼ਨ ਕਰਦਾ। ਮੇਰੇ ਹਿਸਾਬ ਨਾਲ ਅਸੀਂ ਤਾਂ ਬਹੁਤ ਕੰਪੈਰੀਜ਼ਨ ਕੀਤਾ। ਤੇ ਚਲੋ ਐਨੀਵੇਜ਼, ਉੱਥੇ ਫਿਰ ਜਦੋਂ ਅਸੀਂ ਮੂਵ ਕਰ ਗਏ, ਅਸੀਂ ਬੜੇ ਸ਼ਹਿਰਾਂ ਦੇ ਵਿੱਚ ਜਾ ਕੇ ਰਹੇ ਅਸੀਂ ਤੇ ਉੱਥੇ ਕਾਫੀ ਤਰ੍ਹਾਂ ਦੀਆਂ ਜੌਬਸ ਕੀਤੀਆਂ। ਪਹਿਲਾਂ ਤਾਂ ਜਾਂਦੇ ਸਾਰ ਲਾਇਸੈਂਸ ਚੇਂਜ ਕਰਵਾਇਆ ਤੇ ਉਹਦਾ ਬੈਨੀਫਿਟ ਇਹ ਹੋ ਗਿਆ, ਮੈਨੂੰ ਡਰਾਈਵਿੰਗ ਦੀਆਂ ਜੌਬਸ ਮਿਲਣ ਲੱਗ ਗਈਆਂ ਉੱਥੇ। ਐਮਾਜ਼ੋਨ, DPD ਦੇ ਵਿੱਚ ਕੰਮ ਕੀਤਾ ਤੇ ਪਰ 6-7 ਮਹੀਨੇ ਮੈਂ ਜਿਵੇਂ ਕੰਮ ਕੀਤਾ ਤਾਂ ਮੇਰਾ ਥੋੜ੍ਹਾ ਬੈਡ ਐਕਸਪੀਰੀਅੰਸ ਰਿਹਾ ਉੱਥੇ ਜੌਬ ਤੇ, ਤੇ ਜਿਹਦੇ ਕਰਕੇ ਮੈਂ ਡੀਮੋਟੀਵੇਟ ਹੋਣ ਲੱਗ ਗਿਆ। ਪਰ ਮੈਂ ਆਪਣੀਆਂ ਜੌਬਸ ਛੱਡੀਆਂ ਨਹੀਂ ਹੈਗੀਆਂ, ਜਿਹੜੀ ਜੌਬ ਮਿਲਦੀ ਸੀ ਮੈਨੂੰ ਜੌਬ ਕਰੀ ਜਾਂਦਾ ਸੀ ਤੇ ਨਾਲ ਮੈਂ ਆਪਣਾ ਟਰੱਕ ਦਾ ਲਾਇਸੈਂਸ ਕਰਨਾ ਸ਼ੁਰੂ ਕਰਤਾ। ਤੇ ਟਰੱਕ ਦਾ ਲਾਇਸੈਂਸ ਮੈਂ 2-2.5 ਮਹੀਨੇ ਦੇ ਵਿੱਚ ਕਰ ਲਿਆ ਸੀਗਾ। ਬਹੁਤ ਹੀ ਜ਼ਿਆਦਾ ਈਜ਼ੀ ਸੀਗਾ, ਮੈਨੂੰ ਔਖਾ ਨਹੀਂ ਲੱਗਿਆ ਹੈਗਾ। ਤੇ ਮੇਰਾ 2000 ਪਾਉਂਡ ਦੇ ਵਿੱਚ ਮੇਰਾ ਟਰੱਕ ਦਾ ਲਾਇਸੈਂਸ ਬਣ ਗਿਆ ਸੀ। ਉਹ ਕੰਟਰੀ ਦੇ ਵਿੱਚ ਬੈਨੀਫਿਟ ਇਹ ਹੋ ਗਿਆ ਮੈਨੂੰ ਲਾਇਸੈਂਸ ਕਰਨ ਦਾ ਵੀ ਉੱਥੇ ਫੁੱਲ ਲਾਇਸੈਂਸ ਦੀ ਥਿਊਰੀ ਇੱਕ ਹੀ ਸੀਗੀ ਤੇ ਮੈਂ ਤਾਂ ਉਹ ਜਲਦੀ ਲਾਇਸੈਂਸ ਆਪਣਾ ਕਵਰ ਕਰ ਗਿਆ। ਫਿਰ ਮੈਂ ਟਰੱਕ ਦੀ ਜੌਬਸ ਲਈ ਅਪਲਾਈ ਕੀਤਾ, ਪਰ ਉਹਨਾਂ ਨੂੰ ਐਕਸਪੀਰੀਅੰਸ ਬੰਦੇ ਚਾਹੀਦੇ ਸੀਗੇ, ਸੋ ਇਸ ਕਰਕੇ ਮੈਨੂੰ ਉੱਥੇ ਟਰੱਕ ਦੀ ਜੌਬ ਮਿਲੀ ਨਹੀਂ ਹੈਗੀ। ਪਰ ਮੈਂ ਨਾਲ ਦੀ ਨਾਲ ਹੋਰ ਜੌਬਸ ਕਰੀ ਗਿਆ ਤੇ ਪਰ ਇੱਦਾਂ ਕਰਦੇ ਕਰਦੇ 2-2.5 ਸਾਲ ਲੰਘ ਗਏ, ਪਰ ਸਾਨੂੰ ਕਿਤੇ ਨਾ ਕਿਤੇ ਪਛਤਾਵਾ ਸੀਗਾ ਵੀ ਅਸੀਂ ਕਿਉਂ ਮੂਵ ਕਰ ਗਏ, ਕਿਉਂਕਿ ਸਾਨੂੰ ਉੱਥੇ ਕਾਫੀ ਚੀਜ਼ਾਂ ਨਹੀਂ ਸੀ ਜੋ ਵਧੀਆ ਲੱਗੀਆਂ। ਫਿਰ ਅਸੀਂ ਸੋਚਿਆ ਕਿਉਂ ਨਾ ਸਪੇਨ ਵਾਪਸ ਜਾਇਆ ਜਾਵੇ, ਪਰ ਫਿਰ ਇੱਕ ਪਾਸੇ ਅਸੀਂ ਇਹ ਸੋਚਿਆ ਵੀ ਹੁਣ ਨਿਕਲੇ ਤਾਂ ਹੋਏ ਹੀ ਆ, ਕਿਉਂ ਨਾ ਇੱਕ ਵਾਰ GERMANY ਵਿਜ਼ਿਟ ਕੀਤਾ ਜਾਵੇ, ਕਿਉਂਕਿ GERMANY we one of the best countries ਦੇ ਵਿੱਚੋਂ ਇੱਕ ਕੰਟਰੀ ਆ। ਤੇ ਫਿਰ ਲਾਸਟ ਈਅਰ ਅਸੀਂ ਇੱਥੇ ਜਰਮਨ ਮੂਵ ਕਰ ਗਏ ਤੇ ਆਉਂਦੇ ਸਾਰ ਸਾਡਾ ਪਲੱਸ ਪੁਆਇੰਟ ਇਹ ਰਿਹਾ, ਮੇਰਾ ਬ੍ਰਦਰ ਇਨ ਲਾਅ ਇੱਥੇ ਰਹਿੰਦਾ ਸੀਗਾ, ਜਿਨ੍ਹਾਂ ਕਰਕੇ ਸਾਨੂੰ ਕਾਫੀ ਜ਼ਿਆਦਾ ਹੈਲਪ ਮਿਲੀ ਹਰੇਕ ਕੰਮ ਦੇ ਵਿੱਚ।
ਤੇ ਘਰ ਦੇ ਵਿੱਚ ਐਂਟਰੀ ਕਰਵਾਉਣ ਤੋਂ ਲੈ ਕੇ ਡਾਕੂਮੈਂਟ ਕੋਈ ਵੀ ਚੇਂਜ ਕਰਾਉਣਾ ਹੋਵੇ, ਕਿਉਂਕਿ ਕੋਈ ਵੀ ਨਵਾਂ ਬੰਦਾ ਆਉਂਦਾ ਵਾ, ਉਹਨੂੰ ਇੱਕ ਤਾਂ ਲੈਂਗੁਏਜ ਦੀ ਪ੍ਰੋਬਲਮ ਆਉਂਦੀ ਆ, ਨਾ ਸਮਝ ਲੱਗਦੀ ਵੀ ਕਿਹੜੇ ਆਫਿਸ ਦੇ ਵਿੱਚ ਜਾ ਕੇ ਕਿਹੜਾ ਡਾਕੂਮੈਂਟ ਚੇਂਜ ਹੋਣਾ ਵਾ। ਸੋ ਉਹਨਾਂ ਵੱਲੋਂ ਸਾਨੂੰ ਇਹ ਹੈਲਪ ਮਿਲ ਗਈ। ਫਿਰ ਮੇਰੀ ਵਾਈਫ ਦੇ ਬਿਹਾਫ 'ਤੇ ਮੇਰੇ ਪੇਪਰ ਚੇਂਜ ਹੋ ਗਏ, ਮੈਨੂੰ 5 ਸਾਲ ਦਾ ਕਾਰਡ ਮਿਲ ਗਿਆ। ਸੋ ਮੈਂ ਹੁਣ ਕੰਮ ਕਰ ਸਕਦਾ ਸੀਗਾ ਤੇ ਮੈਨੂੰ ਕੰਮ ਵੀ ਮੇਰੇ ਬ੍ਰਦਰ ਇਨ ਲਾਅ ਦੇ ਥਰੂ ਮਿਲ ਗਿਆ ਡੁੱਚ ਪੋਸਟ ਦੇ ਵਿੱਚ। ਸੋ ਪਹਿਲੀ ਜੋਬ ਜਿਹੜੀ ਮੈਂ ਇੱਥੇ ਸਟਾਰਟ ਕੀਤੀ, ਡੁੱਚ ਪੋਸਟ ਦੇ ਵਿੱਚ ਸਟਾਰਟ ਕੀਤੀ, ਚਿੱਠੀਆਂ ਦਾ ਕੰਮ ਸੀਗਾ ਤੇ ਉਹ ਕੰਮ ਵੀ ਬਹੁਤ ਜ਼ਿਆਦਾ ਈਜ਼ੀ ਸੀਗਾ। ਮੈਂ 6 ਕੁ ਮਹੀਨੇ ਉਹ ਕੰਮ ਕੀਤਾ ਤੇ ਬਾਅਦ 'ਚ ਫਿਰ ਮੈਂ ਇੱਥੇ ਹੀ ਆਫਿਸ ਦੇ ਵਿੱਚ ਗੱਲ ਕੀਤੀ ਇਹਨਾਂ ਨਾਲ ਵੀ ਮੇਰੇ ਕੋਲ ਟਰੱਕ ਦਾ ਲਾਇਸੈਂਸ ਹੈਗਾ ਵਾ। ਮੈਂ ਟਰੱਕ ਦਾ ਲਾਇਸੈਂਸ ਆਪਣਾ ਚੇਂਜ ਕਰਵਾ ਲਿਆ ਸੀਗਾ ਇੱਥੇ, ਜਿਹੜਾ ਮੈਨੂੰ ਯੂਕੇ 'ਚ ਮਿਲਿਆ ਸੀ ਉਹ ਮੈਂ ਇੱਥੇ ਚੇਂਜ ਕਰਵਾ ਲਿਆ, ਉਹ ਬਹੁਤ ਈਜ਼ੀਲੀ ਚੇਂਜ ਹੋ ਗਿਆ ਸੀਗਾ। ਤੇ ਫਿਰ ਮੈਂ ਆਫਿਸ ਦੇ ਵਿੱਚ ਗੱਲ ਕੀਤੀ ਇਹਨਾਂ ਨਾਲ, ਮੈਨੂੰ ਟਰੱਕ ਦੀ ਜੋਬ ਚਾਹੀਦੀ ਆ। ਇਹਨਾਂ ਕੋਲ ਵੈਕੈਂਸੀ ਹੈਗੀ ਸੀਗੀ। ਸੋ ਇਹਨਾਂ ਨੇ ਮੈਨੂੰ 2-3 ਮਹੀਨੇ ਕੁ ਬਾਅਦ ਮੈਨੂੰ ਕਾਲ ਆਈ ਵੀ ਤੁਸੀਂ ਮਤਲਬ ਇੱਥੇ ਲੋਕੇਸ਼ਨ ਕਿਉਂਕਿ ਚੇਂਜ ਸੀ, ਜਿੱਥੇ ਮੈਂ ਕੰਮ ਕਰ ਰਿਹਾ ਸੀ ਉਹ ਨਹੀਂ ਸੀਗੀ, ਤੇ ਮੈਨੂੰ ਕਾਲ ਆਈ ਇਹਨਾਂ ਦੀ ਵੀ ਸਾਡੇ ਕੋਲ ਵੈਕੈਂਸੀ ਹੈਗੀ ਆ ਤੇ ਤੁਸੀਂ ਟਰੱਕ ਦੀ ਜੋਬ ਕਰ ਸਕਦੇ ਹੋ। ਸੋ ਮੈਨੂੰ ਇਹਨਾਂ ਨੇ ਟਰਾਂਸਫਰ ਕਰਤਾ ਟਰੱਕ ਦੀ ਜੋਬ ਦੇ ਵਿੱਚ। ਤੇ ਬਾਕੀ ਹੁਣ ਤੁਸੀਂ ਮੇਰੇ ਵਲੌਗਸ ਦੇਖ ਹੀ ਰਹੇ ਹੋ, ਟਰੱਕ ਦੀ ਜੋਬ ਮੇਰੀ ਕਿੱਦਾਂ ਦੀ ਹੈਗੀ ਆ। ਬਾਕੀ ਰਹੀ ਗੱਲ ਲੈਂਗੁਏਜ ਦੀ, ਤੇ ਮੈਨੂੰ ਪਰਸਨਲੀ ਕੋਈ ਪ੍ਰੋਬਲਮ ਨਹੀਂ ਆਈ, ਕਿਉਂਕਿ ਡੁੱਚ ਪੋਸਟ ਦੇ ਵਿੱਚ ਮੇਰੇ ਨਾਲ ਇੰਚਾਰਜ ਤੇ ਮੇਰੇ ਕੁਲੀਗਸ ਮੇਰੇ ਨਾਲ ਇੰਗਲਿਸ਼ 'ਚ ਗੱਲ ਕਰ ਲੈਂਦੇ ਸੀਗੇ ਤੇ ਇੱਥੇ ਵੀ ਟਰੱਕ ਵਾਲੀ ਜੋਬ ਤੇ ਵੀ ਆਫਿਸ ਦੇ ਵਿੱਚ ਮੇਰੇ ਨਾਲ ਇੰਗਲਿਸ਼ 'ਚ ਗੱਲ ਕਰ ਲੈਂਦੇ ਨੇ। ਤੇ ਬਾਕੀ ਮੈਂ ਕੋਸ਼ਿਸ਼ ਕਰ ਰਿਹਾ ਵਾਂ, ਮੈਂ ਸਿੱਖ ਰਿਹਾ ਜਰਮਨ ਲੈਂਗੁਏਜ, ਕਿਉਂਕਿ ਜੇ ਤੁਸੀਂ ਵੀ ਇਹ ਕੰਟਰੀ ਦੇ ਵਿੱਚ ਆ ਰਹੇ ਹੋ ਤਾਂ ਗਰੋ ਕਰਨ ਲਈ ਤੁਹਾਨੂੰ ਲੈਂਗੁਏਜ ਆਉਣੀ ਜ਼ਰੂਰੀ ਆ ਤੇ ਨਾਲੇ ਵਧੀਆ ਜੋਬਸ ਵੀ ਈਜ਼ੀਲੀ ਮਿਲ ਜਾਂਦੀਆਂ ਨੇ ਤੁਹਾਨੂੰ। ਸੋ ਇਹ ਸੀ ਮੇਰੀ ਜਰਮਨ ਆਉਣ ਤੱਕ ਦੀ ਸਟੋਰੀ ਤੇ ਉਮੀਦ ਕਰਦਾ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਤੇ ਬਾਕੀ ਜਰਮਨ ਦੇ ਵਿੱਚ ਰਹਿਣ ਦਾ ਕਿੰਨਾ ਕੁ ਖਰਚਾ ਆਉਂਦਾ, ਕਿੰਨਾ ਕੁ ਐਕਸਪੈਂਸਿਵ ਆ, ਉਹਦੇ ਉੱਤੇ ਹੀ ਮੈਂ ਇੱਕ ਵੀਡੀਓ ਜਲਦੀ ਲੈ ਕੇ ਆਉਂਗਾ। ਸੋ ਇੱਥੇ ਕਰਦੇ ਹਾਂ ਵੀਡੀਓ ਨੂੰ ਐਂਡ। ਮੇਰੀ ਸਟੋਰੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਨੂੰ ਤੁਸੀਂ ਦੇਖ ਸਕੋ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।